ਸਵਾਦ ਕਾਫੀ ਹੈ। ਨਵੇਂ ਦਿਨ ਦੇ ਨਵੇਂ ਬਲੌਗ ਦੀ ਨਵੀਂ ਸ਼ੁਰੂਆਤ। ਅੱਜ ਹੈਗੀ ਤੇ 1 ਨਵੰਬਰ 2022, ਜਾਣੀ ਕਿ ਤਕਰੀਬਨ ਸਾਲ ਖਤਮ ਹੋਣ ਵਾਲੀ ਆ। ਸਾਲ ਦੇ ਐਂਡ ਦੇ ਵਿੱਚ ਤਾਂ ਇੱਕ ਮਹੀਨਾ ਇਹ ਰਹਿ ਗਿਆ, ਇੱਕ ਮਹੀਨਾ ਉਹ, 2 ਮਹੀਨੇ ਰਹਿ ਗਏ ਨੇ। ਤੇ ਜੇ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ, ਜਾ ਕੇ ਦੇਖ ਸਕਦੇ ਹੋ, ਠੀਕ ਆ ਜੀ। ਤੇ ਮੈਂ ਉੱਠ ਖੜਿਆ ਤੇ ਉੱਠ ਕੇ ਤਿਆਰ ਵੀ ਹੋ ਗਿਆ। ਹਾਂ, ਕਾਲਾ ਕਾਲਾ ਕੁੜਤਾ ਪਜਾਮਾ ਤੇ ਕਾਲੇ ਰੰਗ ਦਾ ਹੀ ਮੈਂ ਪਰਨਾ ਬੰਨੂੰਗਾ ਤੇ ਕਾਲਾ ਕਾਲਾ ਹੀ ਹੋ ਜਾਊਗਾ ਸਾਰੇ ਕਿਤੇ। ਮੈਂ ਪਰਨਾ ਬੰਨ੍ਹ ਕੇ ਸਮਾਂ ਮਿਲੂੰਗਾ। ਤੇ ਮੈਂ ਹੁਣ ਤਿਆਰ ਹੋ ਕੇ ਪਰਨਾ ਬੰਨ੍ਹ ਕੇ ਦੁਕਾਨ ਖੋਲੂੰਗਾ ਤੇ ਉਸ ਤੋਂ ਬਾਅਦ ਵਿੱਚ ਬੈਠੂੰਗਾ ਤੇ ਡਿਊਟੀ ਕਰੂੰਗਾ। ਜਦੋਂ ਮੈਂ ਰੋਟੀ ਖਾਊਂਗਾ ਜਾਂ ਚਾਹ ਪੀ ਕੇ ਉਹ ਤੋਂ ਬਾਅਦ ਰੋਟੀ ਖਾਊਂਗਾ ਤੇ 9 ਵਜੇ ਤੱਕ ਰੋਟੀ ਖਾਊਂਗਾ। ਉਸ ਤੋਂ ਬਾਅਦ ਉਦੋਂ ਤੁਹਾਨੂੰ ਮੈਂ ਮਿਲੂੰਗਾ। ਤੇ ਤੁਸੀਂ ਕੱਲ੍ਹ ਵਾਲੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ, ਪੁਰਾਣੀਆਂ ਵੀਡੀਓ ਨੂੰ ਦੇਖੀਆਂ ਜਾ ਕੇ ਦੇਖ ਸਕਦੇ ਹੋ। ਸਾਰੇ ਬਾਰੇ ਦੱਸਿਆ, ਕੱਲ੍ਹ ਕਿੰਨੇ ਖਰਚਾ ਹੋਇਆ ਉਹਦੇ ਬਾਰੇ ਦੱਸਿਆ, ਜਾ ਕੇ ਦੇਖ ਸਕਦੇ ਹੋ। ਤੁਹਾਨੂੰ ਜੇ ਕਿਤੇ ਜਾਣਾ ਹੋਊ, ਘੁੰਮਣ ਜਾਣਾ ਹੋਊਗਾ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਖਰਚਾ ਆਉਂਦਾ ਗਾ। ਤੇ ਤੁਸੀਂ ਜੇ ਕੋਈ ਕਿਹੜੀ ਵੀਡੀਓ, ਕਿਹੜੇ ਟੌਪਿਕ ਤੇ ਵੀਡੀਓ ਲੈ ਕੇ ਆਉਣੀ ਚਾਹੁੰਦੇ ਹੋ, ਉਹ ਤੁਹਾਨੂੰ ਦੱਸ ਸਕਦੇ ਹੋ। ਕਮੈਂਟ ਟੈਬ ਵੀ ਪਾਇਆ ਹੋਏਗਾ ਮੇਰੇ YouTube ਦੇ ਵਿੱਚ, ਉਹ ਜਾ ਕੇ ਦੇਖ ਸਕਦੇ ਹੋ। ਤੇ ਜੇ ਵੀਡੀਓ ਨਹੀਂ ਦੇਖੇ, ਜਾ ਕੇ ਦੇਖ ਸਕਦੇ ਹੋ। ਤੁਸੀਂ ਨਵੇਂ ਹੋ ਤਾਂ ਜਾ ਕੇ ਮੈਨੂੰ ਫੋਲੋ ਵੀ ਕਰ ਸਕਦੇ ਹੋ। ਚਲੋ ਮਿਲਦਾ ਤੁਹਾਨੂੰ ਬਾਅਦ ਚ, ਜਦੋਂ ਮੈਂ ਰੋਟੀ ਖਾਣੂਗਾ ਸਵੇਰ ਦੀ, ਉਦੋਂ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਮਿਲਦਾ ਬਾਅਦ ਚ। ਉਹ ਕਿਸ ਤਰ੍ਹਾਂ ਲੱਗ ਰਿਹਾ ਪਰਨਾ ਮੈਂ ਤੁਹਾਨੂੰ ਦੱਸ ਰਿਹਾ ਮੈਂ, ਦੱਸੋ ਕਿਸ ਤਰ੍ਹਾਂ ਲੱਗ ਰਿਹਾ। ਤੇ ਜੇ ਕੱਲ੍ਹ ਵਾਲੀ ਵੀਡੀਓ ਦੇਖ ਜਾ ਕੇ ਦੇਖ ਸਕਦੇ ਹੋ। ਤੇ ਹੁਣ ਧੁੱਪ ਦੇਖ ਸਕਦੇ ਹੋ, ਧੁੱਪ ਹੈਗੀ ਥੋੜ੍ਹੀ ਮੋਟੀ, ਕੋਈ ਜ਼ਿਆਦਾ ਧੁੱਪ ਨਹੀਂ ਹੈਗੀ, ਠੀਕ ਹੈ ਜੀ। ਤੇ ਮੈਂ ਬਾਜ਼ਾਰ ਗਿਆ ਸੀ, ਥੋੜ੍ਹਾ ਕੰਮ ਸੀਗਾ ਮੈਨੂੰ, ਜੋ ਕਿ ਮੇਰਾ ਕਿ ਤੁਹਾਨੂੰ ਤਾਂ ਲਾਸਟ ਦੱਸੂਗਾ। ਤੇ ਹੁਣ ਮੈਂ ਦੁਕਾਨ 'ਤੇ ਆ ਗਿਆ ਤੇ ਦੁਬਾਰੇ ਸਮਾਨ ਬਾਹਰ ਕੱਢ ਕੇ ਲਾਉਣਾ ਪਊਗਾ ਕਿ ਕੱਲ੍ਹ ਨੂੰ ਮੈਂ ਫਿਰ ਚੈੱਕ ਕਰਨਾ। ਮੇਰਾ ਕੋਈ ਟਰੀਟਮੈਂਟ ਸ਼ੁਰੂ ਹੋਣ ਵਾਲਾ ਹੈਗਾ, ਜੋ ਕਿ ਮੈਂ ਕੱਲ੍ਹ ਦੱਸੂਗਾ ਤੁਹਾਨੂੰ, ਜਿਹੜਾ ਅੱਜ ਵੀ ਦੱਸ ਸਕਦਾ ਤੁਹਾਨੂੰ, ਐਂਟ ਨਹੀਂ ਦੇ ਸਕਦਾ, ਮੈਂ ਕੱਲ੍ਹ ਦੱਸੂਗਾ। ਮੈਂ ਕੱਲ੍ਹ ਨੂੰ ਕੱਪੜੇ ਪਾ ਕੇ ਕੱਲ੍ਹ ਨੂੰ ਟਰੀਟਮੈਂਟ ਕਰਕੇ ਆਉਣਾ ਹੈਗਾ, ਕਿ ਮੇਰੇ ਕੁਛ ਪ੍ਰੋਬਲਮ ਆ ਗਈ ਆ। ਮੈਂ ਟਰੀਟਮੈਂਟ ਕਰਕੇ ਉਹ ਤੋਂ ਬਾਅਦ 'ਚ ਤੁਹਾਨੂੰ ਮੈਂ ਮਿਲੂੰਗਾ। ਅੱਜ ਤਾਂ ਮੈਂ ਆ ਗਿਆ, ਅੱਜ ਮੈਂ ਜਾਂਦਾ ਨਹੀਂ ਜਾਇਆ ਵੀ ਖਰਚਾ ਖੁਰਚਾ ਪੁੱਛਿਆ ਕਿੰਨੇ ਕੁ ਦਾ ਹੋਊਗਾ, 10-15 ਹਜ਼ਾਰ ਰੁਪਈਆ ਲੱਗੂਗਾ, ਹੋਰ ਖਰਚਾ ਹੋਊਗਾ। ਤੇ ਚਲੋ ਮੈਂ ਹੁਣ ਦੁਕਾਨ 'ਤੇ ਜਾਂਦਾ ਤੇ ਹੁਣ ਤੁਹਾਨੂੰ ਦੁਪਹਿਰੇ ਮਿਲੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਕੀ ਕਾਹਦਾ ਟਰੀਟਮੈਂਟ ਆ, ਉਹ ਵੀ ਤੁਹਾਨੂੰ ਮੈਂ ਲਾਸਟ ਵਿੱਚ ਦੱਸ ਦੂੰਗਾ। ਤੇ ਬਹੁਤ ਜਾਣ ਕੇ ਹੋ ਰਿਹਾ ਜਾ ਕੇ ਮੰਮੀ ਕਹਿੰਦੇ ਚਲ ਠੀਕ ਕਰ ਲਈ, ਦਵਾਈ ਲੈ ਲਾ। ਮੈਂ ਕਿਹਾ ਇੰਨਾ ਪੈਸੇ ਲਾ ਕੇ, ਮੈਂ ਚਲੋ ਕੋਈ ਗੱਲ ਨਹੀਂ, ਮੰਮੀ ਕਹਿੰਦਾ ਦਵਾਈ ਲੈ ਲਾ, ਫਿਰ ਠੀਕ ਹੋ ਜਾਊਗਾ, ਕਿਉਂਕਿ ਜ਼ਿਆਦਾ ਪੈਸੇ ਲੱਗਣ ਵਾਲਾ ਤੂੰ ਤੇਰਾ ਠੀਕ ਰਹੇਗਾ। ਚਲੋ ਮਿਲਦਾ ਤੁਹਾਨੂੰ ਬਾਅਦ 'ਚ, ਮੈਂ ਦੁਪਹਿਰੇ ਮਿਲੂੰਗਾ ਜੋ ਵੀਡੀਓ ਬਣਾਉਂਗਾ। ਚਲੋ ਮਿਲਦਾ ਤੁਹਾਨੂੰ ਦੁਪਹਿਰੇ। ਤੋਂ ਹੁਣ 1 ਵੱਜ ਗਿਆ ਜੀ, ਠੀਕ ਹੈ। ਤੇ ਮੈਂ ਉਦੋਂ ਬਾਅਦ ਦੁਕਾਨ 'ਤੇ ਚਲਾ ਗਿਆ ਸੀਗਾ ਤੇ 1 ਵੱਜ ਗਿਆ। ਤੇ ਹੁਣ ਮੈਂ ਮੇਨ ਚੈਨਲ ਵੀਡੀਓ ਵਾਸਤੇ ਆ ਗਿਆ, ਬਣਾ ਕੇ ਆਈਡੀ 'ਤੇ ਅਪਲੋਡ ਕਰੂੰਗਾ ਤੇ ਤੁਹਾਨੂੰ ਬਾਅਦ ਵਿੱਚ ਮਿਲੂੰਗਾ। ਤੇ ਮੈਨੂੰ ਥੋੜ੍ਹੀ ਇੱਕ ਪ੍ਰੋਬਲਮ ਆ ਗਈ ਆ, ਠੀਕ ਆ ਜੀ। ਉਹ ਕੀ ਆ ਗਿਆ ਜੋ ਕਿ ਤੁਹਾਨੂੰ ਮੈਂ ਬਾਅਦ ਵਿੱਚ ਲਾਸਟ ਵਿੱਚ ਦੱਸੂੰਗਾ। ਤੇ ਧੁੱਪ ਹੁਣ ਵਧੀਆ ਲੱਗੂਗੀ, ਠੀਕ ਆ ਜੀ। ਚਲੋ ਮੈਂ ਤੁਹਾਨੂੰ ਬਾਅਦ 'ਚ ਕਿੰਨੇ ਵਜੇ ਤੱਕ ਵੀਡੀਓ ਅਪਲੋਡ ਕਰਦਾ ਉਹ ਤੁਹਾਨੂੰ ਦੱਸੂੰਗਾ, ਕਿੰਨੇ ਵਜੇ ਨਹੀਂ ਹੁੰਦੀ ਉਹ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਤੁਹਾਨੂੰ ਬਾਅਦ 'ਚ। ਉਸ ਤੋਂ ਫਿਰ ਮੈਂ 2:41 ਤੱਕ ਮੇਨ ਚੈਨਲ ਵੀਡੀਓ ਬਣਾ ਚੁੱਕਿਆ ਸੀ, ਬਣਾ ਕੇ ਐਡ 'ਤੇ ਅਪਲੋਡ ਕਰ ਚੁੱਕਿਆ ਸੀ। ਉਸ ਤੋਂ ਬਾਅਦ ਵਿੱਚ ਮੈਂ ਰੋਟੀ ਖਾਧੀ ਤੇ ਦਿਨ ਵਧੀਆ ਰਿਹਾ, ਕੋਈ ਘਟਨਾ ਨਹੀਂ ਹੋਈ ਹੈਗੀ। ਬਾਜ਼ਾਰ ਜਾਣ ਦਾ ਮੌਕਾ ਵੀ ਮਿਲਿਆ ਹੁਣ, ਜੋ ਕਿ ਹੁਣ ਜਾ ਕੇ ਆਏਗਾ ਮੈਂ, ਮੈਨੂੰ ਕੰਮ ਸੀਗਾ। ਤੇ ਤੁਹਾਨੂੰ ਦੱਸਣ ਲੱਗਾ ਕਿ ਅੱਜ ਮੈਂ ਜੋ ਕਿ ਮੇਰਾ ਜੋ ਕਿ ਦੰਦਾਂ ਦਾ ਟਰੀਟਮੈਂਟ ਹੋਣਾ ਗਾ, ਇਹ ਦੱਸਣਾ ਕਿ ਮੈਂ ਦੰਦਾਂ ਦਾ ਮੇਰਾ ਟਰੀਟਮੈਂਟ ਜੋ ਜਲਦੀ ਹੀ ਸ਼ੁਰੂ ਹੋਣਾ ਹੈ। ਜਿਹਨਾਂ ਵੀਡੀਓ ਤੇ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਬਟਨ ਨੂੰ ਪ੍ਰੈਸ ਕਰਕੇ ਆਲ ਦੇ ਬਟਨ ਦਬ ਲਓ, ਮੇਰੇ ਸਾਰਿਆਂ ਨਾਲੋਂ ਮੈਸੇਜ। ਜੇ ਤੁਸੀਂ ਮੇਰੇ social media platform Instagram, Facebook, Twitter ਕੋ ਕਿਸੇ ਤੇ ਫੋਲੋ ਕਰਨਾ ਚਾਹੁੰਦਾ, ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦਾ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਜਾ ਕੇ ਮਿਲ ਜੂਗਾ, ਉਹਨੂੰ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਨਾਲ ਨੋਟੀਫਿਕੇਸ਼ਨ ਬਟਨ ਪ੍ਰੈਸ ਕਰਕੇ ਆਲ ਦੇ ਬਟਨ ਦਬ ਲਓ, ਮੇਰੇ ਵੀਡੀਓ ਸਾਰਿਆਂ ਪਹਿਲਾਂ ਦੇਖਣ। ਜੇ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ ਤੇ ਮੇਰੇ ਸੋਸ਼ਲ ਮੀਡੀਆ ਪਲੇਟਫਾਰਮ ਸਾਰਿਆਂ ਨੂੰ ਟਾਈਮ ਦੇਣ ਦੀ ਕੋਸ਼ਿਸ਼ ਕਰੂੰਗਾ ਮੈਂ। ਮਿਲਦੇ ਹਾਂ ਹੋਰ ਵੀਡੀਓ 'ਚ ਹੋਰ ਟੌਪਿਕ ਦੇ ਨਾਲ ਤੇ ਇੱਕ ਮੇਰੀ ਟੈਬ ਦੇ ਵਿੱਚ ਵੀ ਮੈਂ ਪਾਉਣਾ ਹੁੰਦਾ ਕਿਸ ਤਰ੍ਹਾਂ ਪੁੱਲ, ਉਹ ਜਾ ਕੇ ਦੇਖ ਸਕਦੇ ਹੋ। ਮਿਲਦੇ ਹਾਂ ਹੋਰ ਵੀਡੀਓ 'ਚ ਹੋਰ ਟੌਪਿਕ ਦੇ ਨਾਲ। ਜੈ ਹਿੰਦ, ਜੈ ਭਾਰਤ। ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ। ਜੈ ਹਿੰਦ।